ਜੀ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਟਰੈਕਟਰ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਆਪਾਂ ਪਹੁੰਚੇ ਪਿੰਡ ਕਲਾਰ ਖੁਰਦ, ਜ਼ਿਲ੍ਹਾ ਸੰਗਰੂਰ। ਰਿੰਕੂ ਬਾਈ ਦਾ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਆ, ਕਾਫੀ ਟਰੈਕਟਰ ਖੜੇ ਨੇ। ਅੱਜ ਗੱਲ ਕਰਾਂਗੇ ਵੀਰੇ ਆਪਾਂ FARMTRAK 6065, ਝੋਟਾ ਟਰੈਕਟਰ ਹੈ। FARMTRAK 6065 tractor sale ਵਾਸਤੇ ਹੈਗਾ। ਕਿੰਨਾ ਮਾਡਲ ਹੈ, ਕੀ ਕੰਡੀਸ਼ਨ ਆ ਟਰੈਕਟਰ ਦੀ, ਉਹ ਪੁੱਛਾਂਗੇ ਸਾਰਾ ਮਾਲਕ ਵੀਰ ਤੋਂ। ਹੋਰ ਬਾਈ ਰਿੰਕੂ? ਹਾਂ ਵਧੀਆ ਬਾਈ। ਤੇ ਕੀ ਗੱਲਬਾਤ ਆ ਬਾਈ ਟਰੈਕਟਰ ਦੀ?
ਇਹ 2019 ਮਾਡਲ ਆ।
ਅੱਛਾ,
ਚਾਰੇ ਟਾਇਰ ਨਵੇਂ ਪਾਏ ਹੋਏ ਦੁਬਾਰੇ, 2000 ਘੰਟਾ ਚੱਲਿਆ।
2019 ਮਾਡਲ ਆ ਵੀਰੇ। ਤੁਸੀਂ ਪੰਪ ਤੇ ਮਾਰਕਾ ਵੀ ਦੇਖ ਸਕਦੇ ਹੋ, 2 19 ਦਾ ਮਾਰਕਾ ਦੇਖ ਲਓ ਨਾਇਆ। ਤੇ ਜੇ ਗੱਲ ਟਾਇਰਾਂ ਦੀ ਕਰੀਏ, ਫੋਰ ਵੀਲ ਡਰਾਈਵ ਹੈ। ਪਿਛਲੇ ਟਾਇਰ 18 4 30 ਦੇ ਨੇ,
ਦੋ ਹਿੱਸੇ ਕਰਾਰੋ ਦੇ ਨੇਗੇ।
ਦੋਏ ਹਿੱਸੇ ਕਰਾਰੋ ਦੇ ਨੇ। ਤੇ ਉੱਥੇ ਖੜ ਕੇ ਦੱਸ ਦੇ ਕੀ ਗੱਲਬਾਤ ਆ।
65 HP ਦਾ। ਬਸ ਇਹ 3 ਸਪੀਡ ਦੀ ਇੰਜਨ ਲੱਗਿਆ ਹੋਇਆ ਇਹਦੇ। ਦੋ ਹਿੱਸੇ ਕਰਾਰੋ ਨੇਗੇ।
ਠੀਕ ਹੈ, ਠੀਕ।
ਦਿਖਾਓ।
ਕਿੰਨਾ ਕੁ ਚੱਲਿਆ ਹੋਇਆ?
2200 ਘੰਟਾ ਚੱਲਿਆ।
ਠੀਕ ਹੈ। ਤੇ
65 HP ਪੂਰਾ 65 HP ਦਾ।
65 HP 'ਚ ਹੈ। ਜੇ ਪਿੱਛੋਂ ਗੱਲ ਕਰੀਏ ਇਹਦੀ,
ਦਿਖਾ ਦੇ।
ਤੁਸੀਂ ਦੇਖ ਸਕਦੇ ਹੋ ਵੀਰੇ 60 65 ਫਾਰਮ ਟਰੈਕ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ।
ਰਾਵਲ।
ਆ ਵੇਟ ਬੂਟ ਲੱਗੇ ਹੋਏ ਨੇ, ਜਿਹੜਾ ਸਿਸਟਮ ਆ ਸਾਹਮਣੇ ਤੁਹਾਡੇ। 4 ਵੀਲ ਡਰਾਈਵ ਹੈ, ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਤੇ ਬਾਕੀ ਵੀਡੀਓ 'ਚ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਬਾਕੀ ਜਿਹੜੇ ਸੱਜਣਾਂ ਨੇ ਲੈਣਾ ਲਵੇ ਆ ਕੇ ਟਰੈਕਟਰ ਚਲਾ ਕੇ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਆਪਣਾ ਮਕਸਦ ਕੈਮਰੇ ਰਾਹੀਂ ਤੁਹਾਨੂੰ ਬਸ ਇੰਨਾ ਕੁ ਦਿਖਾਉਣਾ ਵੀ ਬਾਈ ਲਵਿਆ ਟਰੈਕਟਰ ਵਿਕਾਊ ਹੈਗਾ, ਵੀ ਤੁਹਾਨੂੰ ਪਤਾ ਲੱਗ ਜੇ। ਬਾਕੀ ਲਵੇ ਆ ਕੇ ਸਾਰੀ ਤਸੱਲੀ ਆਪ ਕਰ ਲਿਓ, ਚਲਾ ਕੇ ਵਾਹ ਕੇ ਚੈੱਕ ਕਰਕੇ ਟਰੈਕਟਰ ਖਰੀਦ ਲਿਓ। ਖੜਾ ਵਾ ਘੋੜੇ ਵਾਂਗੂ ਲੱਗਦਾ ਐਨ ਉੱਚਾ। ਤੇ ਏਰੀਆ ਕਿਹੜਾ ਬਾਈ ਰਿੰਕੂ ਆਪਣਾ?
ਆਪਣਾ ਸੁਨਾਮ ਤੋਂ ਸੰਗਰੂਰ ਦੇ ਵਿਚਾਲੇ ਕਲਾਰ ਖੁਰਦ ਪੈਂਦਾ ਬਈ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਬਾਈ ਕਲਾਰ ਖੁਰਦ ਪਿੰਡ ਆ ਬਾਈ ਦਾ, ਰਿੰਕੂ ਬਾਈ ਦਾ ਨਾਮ ਆ। ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
ਆਪਣਾ 9855362371।
ਤੇ ਜੇ ਰੇਟ ਦੀ ਗੱਲ ਕਰੀਏ ਬਾਈ,
ਰੇਟ ਤਾਂ ਬਸ 7.5 ਦਾ ਦੇਵਾਂਗੇ।
7.5 ਲੱਖ ਰੁਪਈਆ ਬਾਈ ਡਿਮਾਂਡ ਕਰਦਾ, ਕਹਿੰਦਾ ਦੇਣਾਗਾ। ਬਾਕੀ ਕੋਈ ਗੱਲ ਨਹੀਂ, ਤੁਸੀਂ ਦੇਖ ਲਿਓ ਜਿਵੇਂ ਤੁਹਾਨੂੰ ਸੈੱਟ ਲੱਗੀ ਕਹਾਣੀ। ਤੇ ਜੇ ਕੋਈ ਤੁਹਾਡਾ ਸੱਜਣ 4x4 ਹੁਣ ਮੱਕੀ ਕਰਕੇ ਬਹੁਤ ਚੱਲ ਰਹੀ ਆ ਮੰਗ ਇਹਦੀ, ਖਰੀਦਣ ਨੂੰ ਕਹਿੰਦਾ ਤਾਂ ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰੇ ਭਰਾਵਾਂ ਦਾ।